ਨਮਸਕਾਰ ਦੋਸਤੋ, ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ ਕਿ ਨਰੇਗਾ ਦੇ ਵਿੱਚ ਤੁਹਾਡੇ ਕਿੰਨੇ ਦਿਨ ਹੋਰ ਬਚੇ ਨੇ ਤੇ ਕਿੰਨੇ ਦਿਨ ਤੁਸੀਂ ਨਰੇਗਾ ਦਾ ਕੰਮ ਕਰ ਚੁੱਕੇ ਹੋ। ਯਾਨੀ ਕਿ ਕਈ ਵਾਰ ਕੀ ਹੁੰਦਾ ਕਿ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਮੈਂ ਇਸ ਸਾਲ ਦੇ ਵਿੱਚ ਕਿੰਨੇ ਦਿਨ ਕੰਮ ਤੇ ਗਿਆ ਤੇ ਕਿੰਨੇ ਦਿਨ ਮੈਨੂੰ ਮਿਲਣੇ ਨੇ। ਸੌ ਦਿਨ ਪੂਰੇ ਮਿਲਦੇ ਨੇ, ਇਹ ਤੁਸੀਂ ਵਹਿਮ ਦਿਲ ਦੇ ਵਿੱਚੋਂ ਕੱਢ ਦਿਆ ਜੇ ਕਿ ਘੱਟ ਦਿਨ ਮਿਲਦੇ ਨੇ। ਸੌ ਦਿਨ ਪੂਰੇ ਤੁਸੀਂ ਉੱਥੇ ਪ੍ਰੈਜ਼ੈਂਟ ਰਹਿ ਸਕਦੇ ਹੋ, ਕਿਉਂਕਿ ਨਰੇਗਾ ਦਾ ਨਾਮ ਹੀ ਸੌ ਦਿਨ ਤੋਂ ਹੈ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣਾ ਹੀ ਡਿਟੇਲ ਚੈੱਕ ਕਰਨ ਦੇ ਲਈ ਪੂਰੇ ਜੋਬ ਕਾਰਡ ਤੁਹਾਡੇ ਪਿੰਡ ਦੇ ਜਿੰਨੇ ਵੀ ਨੇ ਸਾਰਿਆਂ ਦੀ ਡਿਟੇਲ ਆ ਜਾਏਗੀ, ਸਾਰਿਆਂ ਦੇ ਕਿੰਨੇ ਦਿਨ ਰਹਿੰਦੇ ਨੇ ਸਭ ਤੁਸੀਂ ਦੇਖ ਸਕਦੇ ਹੋ ਇੱਕੋ ਹੀ ਪੇਜ ਦੇ ਉੱਤੇ। ਤੁਸੀਂ ਕ੍ਰੋਮ ਨੂੰ ਖੋਲ੍ਹਣਾ, ਫਿਰ ਗੂਗਲ ਆ ਜਾਏਗਾ। ਗੂਗਲ ਦੇ ਵਿੱਚ ਤੁਸੀਂ ਨਰੇਗਾ ਪੰਜਾਬ ਭਰ ਲਓ ਜੇ ਪੰਜਾਬ ਤੋਂ ਤਾਂ ਨਰੇਗਾ ਦੀ ਪਹਿਲੀ ਵੈਬਸਾਈਟ ਨੂੰ ਖੋਲ੍ਹ ਲਓ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇੱਥੋਂ ਆਪਣਾ ਜ਼ਿਲ੍ਹਾ ਚੁਣ ਲਓ ਪਹਿਲਾਂ, ਤਾਂ ਮੈਂ ਛੇ ਨੰਬਰ ਫਾਜ਼ਿਲਕਾ ਚੁਣਾਂਗਾ। ਫਾਜ਼ਿਲਕਾ ਤੋਂ ਫਿਰ ਆਪਣਾ ਬਲੋਕ ਚੁਣ ਲਓ, ਉਹੀ ਅਰਨੀ ਵਾਲਾ। ਫਿਰ ਆਪਣਾ ਪਿੰਡ ਚੁਣ ਲਓ, ਉਹੀ ਢਾਣੀ ਕੋਟੂ ਰਾਮ, ਜਾਂ ਤੁਹਾਡਾ ਜੋ ਵੀ ਪਿੰਡ ਹੈ ਉਹ ਚੁਣਨਾ ਤੁਸੀਂ। ਉਸ ਤੋਂ ਬਾਅਦ ਤੁਸੀਂ ਆਹ ਜੋ ਛੇ ਆਪਸ਼ਨਾਂ ਦੇਖ ਰਹੇ ਹੋ, ਇਹਦੇ ਵਿੱਚ ਦੂਜੀ ਆਪਸ਼ਨ ਦੇ ਵਿੱਚ ਪੰਜ ਨੰਬਰ 'ਤੇ ਅਲਰਟ ਔਨ ਅਟੈਂਡੈਂਸ, ਇਸ 'ਤੇ ਤੁਸੀਂ ਕਲਿੱਕ ਕਰਨਾ ਅਲਰਟ ਔਨ ਅਟੈਂਡੈਂਸ 'ਤੇ। ਆਹ ਹੁਣ ਆਪਣੇ ਤੁਹਾਡੇ ਪੂਰੇ ਪਿੰਡ ਦੇ ਜੋਬ ਕਾਰਡ ਓਪਨ ਹੋ ਗਏ ਨੇ ਅਤੇ ਉਹਨਾਂ ਦੇ ਅਗਾਂਹ ਦਿਨ ਲਿਖੇ ਹੋਏ ਨੇ, ਜੋ ਕਿ ਤੁਸੀਂ ਆ ਜੋ ਰੈੱਡ ਅੱਖਰਾਂ ਦੇ ਵਿੱਚ ਦੇਖ ਰਹੇ ਹੋ, ਇਹ ਤੁਸੀਂ ਦਿਨ ਯਾਨੀ ਕਿ ਲਾ ਚੁੱਕੇ ਹੋ ਨਰੇਗਾ ਦੇ ਵਿੱਚ ਇਸ ਸਾਲ, ਯਾਨੀ ਕਿ ਇੱਕ ਅਪ੍ਰੈਲ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਤੋਂ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਦਾ ਇਹ ਰਿਕਾਰਡ ਬੋਲੇਗਾ ਹਰ ਸਾਲ ਦਾ। ਆਹ ਜੋ ਰੈੱਡ ਅੱਖਰਾਂ ਦੇ ਵਿੱਚ ਨੇ ਇਹ ਤੁਸੀਂ ਦਿਨ ਲਾਏ ਨੇ, ਅਤੇ ਜਿਹੜੇ ਅਗਾਂਹ ਬਲੈਕ ਅੱਖਰਾਂ ਦੇ ਵਿੱਚ ਰਿਮੇਨਿੰਗ ਡੇਜ਼ ਲਿਖਿਆ ਹੋਇਆ, ਇਹ ਤੁਹਾਡੇ ਅਜੇ ਬਚਦੇ ਨੇ ਜੋ ਤੁਸੀਂ ਇਸ ਸਾਲ ਦੇ ਵਿੱਚ ਦਿਨ ਲਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਆਪਣੇ ਦਿਨ ਚੈੱਕ ਕਰ ਸਕਦੇ ਹੋ ਵੀ ਕਿੰਨੇ ਦਿਨ ਤੁਹਾਡੇ ਨਰੇਗਾ ਦੇ ਵਿੱਚ ਲੱਗੇ ਨੇ ਅੱਜ ਤੱਕ। ਜਿਵੇਂ ਇਸ ਦੇ ਵਿੱਚ ਆਪਾਂ ਗੱਲ ਕਰੀਏ ਪਹਿਲੇ ਜੋਬ ਕਾਰਡ ਦੀ ਹੇਤਰਾਮ ਦੀ, ਤਾਂ ਇਹਨਾਂ ਦੇ ਛੱਤੀ ਦਿਨ ਜੋ ਕਿ ਇਹਨਾਂ ਨੇ ਨਰੇਗਾ ਦੇ ਵਿੱਚ ਲਾ ਲਏ ਨੇ, ਜੋ ਕਿ ਅਪ੍ਰੈਲ ਤੋਂ ਹੁਣ ਤੱਕ ਜਨਵਰੀ ਤੱਕ, ਸੱਤ ਜਨਵਰੀ ਤੱਕ ਛੱਤੀ ਦਿਨ ਲਾ ਲਏ ਨੇ। ਇਹਨਾਂ ਦੇ ਚੌਂਹਠ ਦਿਨ ਮਗਰ ਬਚਦੇ ਨੇ, ਛੱਤੀ ਤੇ ਚੌਂਹਠ ਸੌ ਹੁੰਦਾ। ਦੂਜਾ ਕਾਰਡ, ਇਹ ਪੂਰੇ ਜੋਬ ਕਾਰਡ ਦੀ ਗੱਲ ਹੈ ਪੂਰੇ ਪਰਿਵਾਰ ਦੀ, ਇੱਕ ਜੋਬ ਕਾਰਡ ਮਗਰੋਂ ਸੌ ਦਿਨ ਤੁਹਾਨੂੰ ਮਿਲੇਗਾ। ਦੂਜਾ ਜੋਬ ਕਾਰਡ ਆਪਾਂ ਗੱਲ ਕਰੀਏ ਤਾਂ ਸ਼ਾਂਤੀ ਬਾਈ ਬਵੰਜਾ ਦਿਨ ਇਹਨਾਂ ਲਾ ਲਏ, ਅਠਤਾਲੀ ਇਹਨਾਂ ਦੇ ਬਚਦੇ ਨੇ। ਸੋ ਤੀਜਾ ਦਿਨ ਆਪਾਂ ਜੋਬ ਕਾਰਡ ਦੀ ਗੱਲ ਕਰੀਏ ਲੇਖਰਾਜ, ਜੋ ਕਿ ਇੱਕ ਦਿਨ ਵੀ ਇਸ ਸਾਲ ਦੇ ਵਿੱਚ ਨਰੇਗਾ ਦੇ ਵਿੱਚ ਨਹੀਂ ਗਏ, ਤਾਂ ਇਹਨਾਂ ਦਾ ਜ਼ੀਰੋ ਦਿਨ ਇਹਨਾਂ ਨੇ ਲਾਏ ਨੇ ਅਤੇ ਸੌ ਦੇ ਸੌ ਦਿਨ ਇਹਨਾਂ ਕੋਲ ਬਚੇ ਹੋਏ ਨੇ। ਇਹ ਹੁਣ ਸੌ ਦੇ ਸੌ ਦਿਨ ਲਗਾਤਾਰ ਡਿਮਾਂਡ ਦੇ ਵਿੱਚ ਆਪਣਾ ਨਾਮ ਦਰਜ ਕਰਾ ਸਕਦੇ ਨੇ। ਅਤੇ ਅਗਾਂਹ ਵਕੀਲ ਚੰਦ, ਇਹ ਵੀ ਜ਼ੀਰੋ ਦਿਨ ਗਏ ਨੇ ਨਰੇਗਾ ਦੇ ਵਿੱਚ ਅਤੇ ਸੌ ਦਿਨ ਇਹਨਾਂ ਦੇ ਸਾਰੇ ਦੇ ਸਾਰੇ ਬਚਦੇ ਨੇ। ਸੋ ਇਸੇ ਤਰ੍ਹਾਂ ਤੁਸੀਂ ਚੈੱਕ ਕਰ ਲੈਣਾ ਇੱਥੋਂ ਕਿ ਤੁਹਾਡੇ ਪੂਰੇ ਪਿੰਡ ਦੇ ਜਿਵੇਂ ਇੱਕ ਸੌ ਚਾਰ ਕਾਰਡ ਨੇ ਇਹਨਾਂ ਦੇ, ਉਹਦੇ ਵਿੱਚ ਕਿੰਨੇ ਦਿਨ ਤੁਸੀਂ ਗਏ ਹੋ ਨਰੇਗਾ ਦੇ ਵਿੱਚ ਅਤੇ ਕਿੰਨੇ ਦਿਨ ਤੁਹਾਡੇ ਬਚਦੇ ਨੇ। ਇਸ ਨੂੰ ਤੁਸੀਂ ਪ੍ਰੂਵ ਕਰਨ ਦੇ ਲਈ ਜੇਕਰ ਤੁਸੀਂ ਦੇਖਣਾ ਕਿ ਵਾਕਈ ਇਹ ਸਹੀ ਹੈ ਟੇਬਲ, ਤਾਂ ਆਪਾਂ ਇੱਥੇ ਆ ਇਕੱਤੀ ਨੰਬਰ ਕਾਰਡ ਦੀ ਗੱਲ ਕਰਾਂਗੇ, ਫਕੀਰ ਚੰਦ, ਜੋ ਕਿ ਤੀਹ ਦਿਨ ਇਹਨਾਂ ਨੇ ਨਰੇਗਾ ਦੇ ਵਿੱਚ ਜਾ ਚੁੱਕੇ ਨੇ ਅਤੇ ਸੱਤਰ ਦਿਨ ਪੈਂਡਿੰਗ ਨੇ। ਸੋ ਤੀਹ ਦਾ ਸੱਤਰ ਸੌ। ਹੁਣ ਇਸ ਨੂੰ ਆਪਾਂ ਪ੍ਰੂਵ ਕਰਦੇ ਹਾਂ। ਪ੍ਰੂਵ ਤੁਸੀਂ ਕਿੱਥੋਂ ਕਰ ਸਕਦੇ ਹੋ? ਤੁਹਾਡੇ ਆ ਜੋ ਪਹਿਲਾ ਨੰਬਰ ਹੈਗਾ ਆਪਣੇ ਇਸ ਦੇ ਵਿੱਚ ਚਾਰ ਨੰਬਰ 'ਤੇ ਆਉਂਦਾ ਜੋਬ ਕਾਰਡ EMPLOYMENT register, ਇਸ 'ਤੇ ਕਲਿੱਕ ਕਰੋਗੇ, ਇੱਥੋਂ ਆਪਣੇ ਸਾਰੇ ਪਿੰਡ ਦੇ ਉਹੀ ਜੋਬ ਕਾਰਡ ਆ ਗਏ ਜੋ ਆਪਾਂ ਪਹਿਲਾਂ ਦੇਖੇ ਨੇ। ਉੱਥੋਂ ਹੁਣ ਆਪਾਂ ਇਕੱਤੀ ਨੰਬਰ ਦੇਖਿਆ ਸੀ ਫਕੀਰ ਚੰਦ, ਜੋ ਕਿ ਤੀਹ ਦਿਨ ਜਾ ਚੁੱਕਿਆ ਅਤੇ ਇਹਨਾਂ ਦੇ ਸੱਤਰ ਦਿਨ ਬਚਦੇ ਨੇ। ਸਭ ਤੋਂ ਥੱਲੇ ਚਲੇ ਜਾਂਗੇ। ਆ ਹੁਣ ਥੱਲੇ ਥੱਲੇ ਦੇਖ ਲਓ ਤੁਸੀਂ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ ਨੰਬਰ, ਇਸ ਦੇ ਵਿੱਚ ਇਹਨਾਂ ਦਾ ਚਾਰ ਨੌ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੈ, ਕਿਉਂਕਿ ਇਸ ਤੋਂ ਪਿਛਲਾ ਜੋ ਮਸਟਰੋਲ ਆਇਆ ਸੀ ਸਤਾਈ ਤਿੰਨ ਦੋ ਹਜ਼ਾਰ ਚੌਵੀ ਨੂੰ ਆਇਆ ਸੀ। ਉਸ ਦੇ ਵਿੱਚੋਂ ਛੇ ਮਹੀਨੇ ਵਿਚਾਲੇ ਗੈਪ ਹੈ, ਉਸ ਦੇ ਵਿੱਚ ਕੋਈ ਮਸਟਰੋਲ ਹੀ ਨਹੀਂ ਆਇਆ ਟਾਣੀ ਕੋਟੂ ਰਾਮ ਦਾ, ਕਹਿੰਦੇ ਸੀ ਬਜਟ ਖਤਮ ਹੋ ਗਿਆ। ਤਾਂ ਇਹ ਚਾਰ ਨੌ ਦੋ ਹਜ਼ਾਰ ਚੌਵੀ ਤੋਂ ਹੀ ਗਿਣਣਾ ਹੁਣ ਤੁਹਾਡਾ ਸਾਲ ਅਗਲਾ ਸਟਾਰਟ ਹੋ ਗਿਆ ਇੱਥੋਂ, ਯਾਨੀ ਕਿ ਅਪ੍ਰੈਲ ਤੋਂ ਹੋਣਾ ਚਾਹੀਦਾ ਸੀ, ਪਰ ਅਪ੍ਰੈਲ ਤੋਂ ਨਾ ਹੋ ਕੇ ਇਹ ਤੁਹਾਡਾ ਸਤੰਬਰ ਤੋਂ ਦਿਖਾ ਰਿਹਾ। ਸਤੰਬਰ, ਫਿਰ ਨਵੰਬਰ ਦੇ ਵਿੱਚ, ਫਿਰ ਦਸੰਬਰ ਦੇ ਵਿੱਚ। ਇਹ ਟੋਟਲ ਜਗ੍ਹਾ ਅੱਗੇ ਦਿਨ ਲਿਖੇ ਨੇ ਛੇ, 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 ਫਿਰ ਦੋ ਦਿਨ, ਫਿਰ ਛੇ ਦਿਨ, ਯਾਨੀ ਕਿ ਛੱਬੀ ਦਿਨ ਇਹ ਹੋ ਗਏ, ਛੱਬੀ ਦਿਨ ਇਹ ਹੋ ਗਏ। ਅਤੇ ਨੈਕਸਟ ਜਿਹੜਾ ਅਗਲਾ ਮਸਟਰੋਲ ਚੱਲ ਰਿਹਾ ਇਹਨਾਂ ਦਾ ਛੱਬੀ ਇਹ, ਅਤੇ ਅਗਲੇ ਮਸਟਰੋਲ 'ਚ ਇਹਨਾਂ ਨੇ ਚਾਰ ਦਿਨ ਦੀ ਅਟੈਂਡੈਂਸ ਲਾ ਲਈ ਹੈ। ਉਹ ਆਪਾਂ ਕਿੱਥੋਂ ਦੇਖਣੀ ਹੈ? ਛੱਬੀ ਤਾਂ ਇਹ ਹੋ ਗਏ, ਅਠਾਈ ਬਾਰਾਂ ਦੋ ਹਜ਼ਾਰ ਚੌਵੀ ਵਾਲਾ, ਹੁਣ ਜੋ ਇੱਕ ਤੋਂ ਸੱਤ ਜਨਵਰੀ ਵਾਲਾ ਮਸਟਰੋਲ ਹੈ ਉਹਦੀਆਂ ਹਾਜ਼ਰੀਆਂ ਨਾਲ ਜੋੜ ਲਈਆਂ ਉਹਨਾਂ ਨੇ ਪਹਿਲਾਂ ਹੀ। ਛੱਬੀ ਦਿਨ ਇਹ, ਅਤੇ ਛੱਬੀ ਤੋਂ ਬਾਅਦ ਤੁਸੀਂ ਦੇਖ ਲੈਣਾ ਕਿ ਚਾਰ ਦਿਨ ਇੱਥੋਂ ਇਹਨਾਂ ਨੇ ਚੱਕੇ ਨੇ, ਜਿਹੜਾ ਇਸ ਟਾਈਮ ਮੌਜੂਦਾ ਮਸਟਰੋਲ ਚੱਲ ਰਿਹਾ। ਇੱਥੋਂ ਦੇਖ ਲਓ, ਇਹਨਾਂ ਦਾ ਨਾਮ ਹੋਵੇਗਾ ਸ਼ਾਇਦ। ਆਪਾਂ ਦੋ ਸੌ ਉਨਤਾਲੀ ਨੰਬਰ ਪੇਜ ਖੋਲ੍ਹਦੇ ਹਾਂ ਤਾਂ ਉਨਤਾਲੀ ਦੇ ਵਿੱਚ ਨਹੀਂ ਹੈ। ਉਨਤਾਲੀ ਤੋਂ ਬਾਅਦ ਆਪਾਂ ਪਹਿਲਾਂ ਖੋਲ੍ਹ ਲੈਂਦੇ ਹਾਂ ਆਪਣਾ ਇੱਥੇ ਅਠੱਤੀ ਨੰਬਰ ਖੋਲ੍ਹ ਲੈਂਦੇ ਹਾਂ। ਅਠੱਤੀ ਦੇ ਵਿੱਚ ਆ ਥੱਲੇ ਥੱਲੇ ਪਿਆ ਇਹ ਤਾਂ, ਯਾਨੀ ਕਿ ਅਗਲਾ ਨੈਕਸਟ ਮਸਟਰੋਲ ਚੱਲ ਗਿਆ ਸੱਤਵੀਂ ਤਰੀਕ ਵਾਲਾ। ਜੋ ਇੱਕ ਤੋਂ ਸੱਤ ਵਾਲਾ ਮਸਟਰੋਲ ਹੈ, ਉਸ ਦੇ ਵਿੱਚ ਇਹਨਾਂ ਦੀ ਅਗਲੇ ਚਾਰ ਦਿਨ ਨੇ, ਉਹ ਉਹਨਾਂ ਨੇ ਕਾਊਂਟ ਕਰ ਲਏ। ਸੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ। ਸੋ ਹੋਰ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਨਰੇਗਾ ਬਾਰੇ ਵੀਡੀਓ ਚਾਹੀਦੀ ਹੋਵੇ ਜਾਂ ਕੋਈ ਹੋਰ ਇਨਫੋਰਮੇਸ਼ਨ, ਜਾਣਕਾਰੀ ਚਾਹੀਦੀ ਹੋਵੇ, ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਇਹ ਸੀ ਪੂਰਾ ਪ੍ਰੋਸੈਸ ਜੋ ਕਿ ਤੁਸੀਂ ਕਿਸ ਤਰ੍ਹਾਂ ਆਪਣੀਆਂ ਜੋ ਬਚਦੇ ਦਿਨ ਦੇਖ ਸਕਦੇ ਹੋ। ਡਿਮਾਂਡ ਅਲਾਉ ਅਲੋਕੇਸ਼ਨ ਤੇ ਮਸਟਰੋਲ ਵਾਲੇ 'ਚ ਪੰਜ ਨੰਬਰ ਤੇ ਅਲਰਟ ਔਨ ਅਟੈਂਡੈਂਸ ਤੇ ਜਾ ਕੇ ਆਹ ਤੁਹਾਡੇ ਸਾਰਾ ਚਾਰਟ ਤੁਹਾਡੇ ਪਿੰਡ ਦਾ ਨਿਕਲ ਗਿਆ। ਸੋ ਧੰਨਵਾਦ ਦੋਸਤੋ, God bless you, thank you. Video ਨੂੰ ਆਪਣੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। Thank you.